ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 30 ਸਤੰਬਰ 2024 ਹੈ, ਮਤਲਬ ਕਿ ਕਾਗਜ਼ਾਂ ਦੇ ਵਿੱਚ ਜਿਹੜੀ ਬਰਸਾਤ ਰੁੱਤ ਹੈ, ਜਿਹੜੀ ਮਾਨਸੂਨ ਦਾ ਸੀਜ਼ਨ ਹੈ, ਉਹ ਅੱਜ ਖਤਮ ਹੋ ਗਿਆ। 1 ਅਕਤੂਬਰ ਤੋਂ ਸਰਦੀ ਦੀ ਰੁੱਤ ਜਾਂ ਪਤਝੜ ਦੀ ਰੁੱਤ ਸ਼ੁਰੂ ਹੋਏਗੀ। ਇਸ ਤੋਂ ਬਾਅਦ ਜਿੰਨੀ ਵੀ ਬਰਸਾਤ ਹੋਏਗੀ ਉਹ ਸਰਦੀ ਦੀਆਂ ਬਰਸਾਤਾਂ ਦੇ ਵਿੱਚ ਇਹ ਗਿਣੀ ਜਾਊਗੀ, ਪਰੰਤੂ ਜਿਹੜਾ ਹੈਗਾ ਉਹਨੂੰ ਮਾਨਸੂਨ ਦੇ ਵਿੱਚ ਨਹੀਂ ਗਿਣਿਆ ਜਾਏਗਾ। ਇਹ ਨਹੀਂ ਹੈਗਾ ਕਿ ਸਰਦੀ ਸ਼ੁਰੂ ਹੋ ਜਾਏਗੀ, ਨਹੀਂ, ਸਰਦੀ ਸ਼ੁਰੂ ਹੋਣ ਤੇ ਟਾਈਮ ਲੱਗੇਗਾ ਹੀ, ਠੀਕ ਹੈ। ਪਰੰਤੂ ਜੋ ਅਸੀਂ ਰੁੱਤਾਂ ਨੂੰ ਵੰਡਿਆ ਹੋਇਆ, ਇੱਕ ਰੁੱਤ ਖਤਮ ਹੋਈ, ਸਾਡੇ ਹਿਸਾਬ ਨਾਲ ਦੂਜੀ ਰੁੱਤ ਸ਼ੁਰੂ ਹੋ ਗਈ। ਕੁਦਰਤ ਨੇ ਕਦੋਂ ਸ਼ੁਰੂ ਕਰਨੀ ਗਾਂਹ ਦੀ ਗੱਲ ਹੈ। ਪਰੰਤੂ ਪੰਜਾਬੀਓ ਇੱਕ ਸੋਚਣ ਲਈ ਮਜਬੂਰ ਹੋਣਾ ਪਏਗਾ ਤੁਹਾਨੂੰ। ਕਿਉਂ? ਇੱਕ ਗੱਲ ਥੋੜ੍ਹੀ ਸਮਝਿਓ, ਜੋ ਇਹ ਜਿਹੜਾ ਹੈਗਾ ਪੂਰਾ ਭਾਰਤ ਹੈ ਜਾਂ ਜਿਹੜਾ ਹੈਗਾ ਪੂਰਾ ਤੁਸੀਂ ਦੱਖਣ ਏਸ਼ੀਆ ਜਾਂ ਧਰਤੀ ਦਾ ਇੱਕ ਬਹੁਤ ਵੱਡਾ ਹਿੱਸਾ ਦੇਖ ਰਹੇ ਹੋ। ਜੇਕਰ ਧਰਤੀ ਦੇ ਉੱਪਰ ਕਿਸੇ ਹਿੱਸੇ ਤੇ ਇਹ ਲੱਗਦਾ ਕਿ ਪੂਰੇ ਭਾਰਤ ਦੇ ਵਿੱਚ ਮੀਂਹ ਨਹੀਂ ਪੈ ਰਿਹਾ, ਤਾਂ ਅਸੀਂ ਉਹਨੂੰ ਕਹਿੰਦੇ ਹਾਂ ਕਿ ਇਹਦੇ ਗਲੋਬਲ ਕਾਰਨ ਹੈਗੇ ਆ, ਲਾ ਨੀਨੋ ਹੈ, ਅਲ ਨੀਨੋ ਆ, ਇਹ ਹੈ, ਉਹ ਹੈ, ਕਈ ਸਾਰੇ ਕਾਰਨ ਹੈ। ਤੇ ਉਦੋਂ ਅਸੀਂ ਕਹਿੰਦੇ ਹਾਂ ਕਿ ਤੁਹਾਡੇ ਦੁਆਰਾ ਕੀਤੀ ਗਈ ਨਿੱਕੀ ਨਿੱਕੀ ਚੀਜ਼ ਵੀ ਦਾ ਕੋਈ ਇਹ 'ਤੇ ਫਰਕ ਨਹੀਂ ਪੈਂਦਾ, ਇਹ ਪੂਰਾ ਜਿਹੜਾ ਹੈਗਾ ਕੁਦਰਤ ਦਾ ਇੱਕ ਸਿਸਟਮ ਹੈ, ਉਹਦੇ ਨਾਲ ਪ੍ਰਭਾਵਿਤ ਹੋਇਆ ਹੈ। ਪਰ ਜਦੋਂ ਮੇਰੇ ਗੁਆਂਢ 'ਚ ਮੀਂਹ ਪਈ ਜਾਂਦਾ ਹੋਵੇ ਪਰੰਤੂ ਮੇਰੇ ਨਾ ਪਵੇ, ਤਾਂ ਸੋਚਣ ਲਈ ਮਜਬੂਰ ਹੋਣਾ ਪਏਗਾ ਨਾ। ਇਹਦੇ 'ਤੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਸਥਿਤੀ ਦੇਖੋ, 24 ਸਤੰਬਰ ਨੂੰ ਮਾਨਸੂਨ ਪਿੱਛੇ ਹਟਿਆ ਸੀਗਾ ਪੰਜਾਬ ਦੇ ਦੱਖਣ ਪੱਛਮ ਦੇ ਕੁਝ ਜ਼ਿਲ੍ਹੇ ਤੇ ਇਹ ਜਿਹੜਾ ਹੈਗਾ ਰਾਜਸਥਾਨ ਦਾ ਹਿੱਸਾ ਤੇ ਕੁਝ ਹਿੱਸੇ ਗੁਜਰਾਤ ਤੋਂ। ਉਸ ਤੋਂ ਬਾਅਦ 'ਚ ਹਜੇ ਤੱਕ ਮਾਨਸੂਨ ਦੀ ਵਾਪਸੀ ਨਹੀਂ ਹੋਈ ਤੇ ਅਗਲੇ ਕੁਝ ਦਿਨਾਂ ਦੇ ਵਿੱਚ, ਕਿਉਂਕਿ ਐਂਟੀ ਸਾਈਕਲੋਨ ਬਣ ਰਿਹਾ ਹੈ, ਪੱਛਮੀ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਕਰਕੇ ਹੁਣ ਤੇਜ਼ੀ ਦੇ ਨਾਲ ਮਾਨਸੂਨ ਪਿੱਛੇ ਹਟੇਗਾ, ਠੀਕ ਹੈ। ਹਜੇ ਤੱਕ ਮਾਨਸੂਨ ਦੀ ਵਾਪਸੀ ਡਿਕਲੇਅਰ ਨਹੀਂ ਹੋਈ, ਮਾਨਸੂਨ ਦੀ ਵਾਪਸੀ ਅੱਗੇ ਡਿਕਲੇਅਰ ਹੋਏਗੀ। ਭਾਵੇਂ ਕਿ ਅੱਜ ਮਾਨਸੂਨ ਦਾ ਸੀਜ਼ਨ ਖਤਮ ਹੋ ਗਿਆ, ਪਰੰਤੂ ਵਾਪਸੀ ਹਜੇ ਅਨਾਉਂਸ ਨਹੀਂ ਹੋਈ, ਹਜੇ ਤੇ ਟਾਈਮ ਲੱਗੇਗਾ, ਠੀਕ। ਮੈਂ ਗੱਲ ਕਰ ਰਿਹਾ ਸੀ, ਐਤਕੀਂ ਦਾ ਸੀਜ਼ਨ ਇਹੋ ਜਿਹਾ ਸੀਗਾ ਕਿ ਮੈਂ ਹੀ ਨਹੀਂ, ਜਿੰਨੇ ਵੀ ਵਿਅਕਤੀ ਮੌਸਮ ਦੀਆਂ ਵੀਡੀਓ ਪਾਉਂਦੇ ਆ, ਸਭ ਨੂੰ ਬਹੁਤ ਖਰੀਆਂ ਖਰੀਆਂ ਕਿਸਾਨ ਵੀਰਾਂ ਕੋਲੋਂ ਸੁਣਨੀਆਂ ਪਈਆਂ, ਠੀਕ ਹੈ, ਸੁਣੀਆਂ। ਪਰੰਤੂ ਗਲਤੀ ਕੀ ਸੀ ਸਾਡੀ? ਇਹ ਕਿਹਾ ਗਿਆ ਸੀ ਕਿ ਭਾਰਤ ਦੇ ਵਿੱਚ ਆਮ ਨਾਲੋਂ ਵੱਧ ਵਰਖਾ ਹੋਏਗੀ। ਆਹ ਤੁਹਾਡੇ ਸਾਹਮਣੇ ਪਿਆ, 108% ਵਰਖਾ ਹੋਈ ਹੈ। ਆਮ ਤੌਰ ਤੇ 868 ਮਿਲੀਮੀਟਰ ਹੁੰਦੀ ਹੈ, 934 ਮਿਲੀਮੀਟਰ ਹੋ ਗਈ। ਜੋ ਵਰਖਾ ਵੱਧ ਹੋਈ ਹੈ, ਪਰੰਤੂ ਮੇਰੇ ਘਰੇ ਨਹੀਂ ਹੋਈ। ਆ ਰਾਜਸਥਾਨ ਤੇ ਮਾਰਿਓ ਨਿਗਾਹ, 435 ਮਿਲੀਮੀਟਰ ਵਰਖਾ ਹੋਣੀ ਚਾਹੀਦੀ ਹੈ, 678 ਹੋਈ ਫਿਰਦੀ ਹੈ। ਆ ਗੁਜਰਾਤ ਦੇ ਵਿੱਚ 711 ਚਾਹੀਦੀ ਹੈ, 1055 ਹੋਈ ਫਿਰਦੀ ਹੈ, ਕਿ ਜ਼ਿਆਦਾ ਹੋ ਗਈ। ਆ ਬਿਹਾਰ ਦੇ ਵਿੱਚ ਪਹਿਲਾਂ ਮੀਂਹ ਪਿਆ ਨਹੀਂ ਤੇ ਹੁਣ ਹਾਲਾਤ ਇਹ ਬਣ ਗਏ ਕਿ ਬਿਹਾਰ 'ਚ ਹੜ੍ਹ 'ਚ ਡੁੱਬਿਆ ਫਿਰਦਾ। ਬਿਹਾਰ ਦੇ 24 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨਹੀਂ, ਹੜ੍ਹ ਆਏ ਹੋਏ ਹੈ, ਬਹੁਤ ਮਾੜਾ ਹਾਲਾਤ ਨੇ। ਪੰਜਾਬ ਨਾਲ ਕੀ ਹੋ ਗਿਆ? 439 ਮਿਲੀਮੀਟਰ ਵਰਖਾ ਹੋਣੀ ਸੀ, 314 ਹੀ ਹੋਈ। ਈਵਨ ਕਿ ਤੁਹਾਡੇ ਨਾਲੋਂ ਹਾਲਾਤ ਹਰਿਆਣੇ ਦੇ ਵੀ ਚੰਗੇ ਹੈ, ਹਰਿਆਣੇ 'ਚ 408 ਮਿਲੀਮੀਟਰ ਹੈ।
ਤੁਹਾਡੇ ਨਾਲੋਂ ਹਿਮਾਚਲ ਦੇ ਹਾਲਾਤ ਵੀ ਚੰਗੇ ਹੈ, ਭਾਵੇਂ ਕਿ ਚਲੋ ਹਿਮਾਚਲ ਦੀ ਅਸੀਂ ਗੱਲ ਨਹੀਂ ਕਰਾਂਗੇ, ਆਹ ਜਿਹੜੇ ਉੱਤਰ ਪੂਰਬ ਦੀ ਗੱਲ ਅਸੀਂ ਅਸਲੀ ਨਹੀਂ ਕਰਾਂਗੇ, ਕਿਉਂਕਿ ਜਦੋਂ ਮਾਨਸੂਨ ਐਸਾ ਸ਼ੁਰੂ ਹੋਣਾ ਸੀਗਾ, ਆਪਾਂ ਫਰਵਰੀ ਦੇ ਵਿੱਚ ਉਸ ਸਮੇਂ ਜਿਹੜੀ ਰਿਪੋਰਟ ਪੜ੍ਹੀ ਸੀ, ਉਹ ਰਿਪੋਰਟ ਦੱਸਦੀ ਸੀਗੀ ਕਿ ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਣੀਪੁਰ ਤੇ ਇਹਨਾਂ ਸਟੇਟਾਂ ਦੇ ਵਿੱਚ ਸਾਰੀਆਂ ਦੇ ਵਿੱਚ ਵਰਖਾ ਘੱਟ ਹੋਏਗੀ। ਹਿਮਾਚਲ ਦੇ ਵਿੱਚ ਵੀ ਵਰਖਾ ਘੱਟ ਲਈ ਕਿਹਾ ਗਿਆ ਸੀ। ਆਪਾਂ ਸ਼ੁਰੂ 'ਚ ਹੀ ਗੱਲ ਕੀਤੀ ਐਤਕੀਂ ਪਹਾੜਾਂ ਵਾਲੇ ਪਾਸੋਂ ਹੜ੍ਹ ਨਹੀਂ ਆਉਣਗੇ, ਪਰੰਤੂ ਪੰਜਾਬ ਦੇ ਵਿੱਚ ਕੀ ਹੋ ਗਿਆ? ਤੁਹਾਡੇ ਨਾਲੋਂ ਦੁੱਗਣੀ ਵਰਖਾ, ਲਗਭਗ ਦੁੱਗਣੀ ਰਾਜਸਥਾਨ ਦੇ ਵਿੱਚ ਹੋਈ ਹੈ। ਤੁਹਾਡੇ 314 ਮਿਲੀਮੀਟਰ ਹੈ, ਉੱਥੇ 678 ਹੈ। ਤੁਹਾਡੇ ਨਾਲੋਂ ਲਗਭਗ ਤਿੱਗਣੀ ਵਰਖਾ ਗੁਜਰਾਤ ਦੇ ਵਿੱਚ ਹੋਈ ਹੈ। ਤੁਹਾਡੇ ਨਾਲੋਂ ਤਿੱਗਣੀ ਵਰਖਾ ਮੱਧ ਪ੍ਰਦੇਸ਼ 'ਚ ਹੋਈ ਹੈ। ਤੁਹਾਡੇ ਨਾਲੋਂ ਜਿਹੜਾ ਹੈਗਾ ਦੁੱਗਣੀ ਵਰਖਾ ਜਿਹੜੀ ਉੱਤਰ ਪ੍ਰਦੇਸ਼ 'ਚ ਹੋਈ ਹੈ। ਕਿਉਂ? ਇਹ ਤੁਹਾਨੂੰ ਸੋਚਣਾ ਪਏਗਾ। ਮੈਂ ਇਹ ਵੀਡੀਓ ਓਪਨ ਕਰਦਾ ਤੁਹਾਡੇ ਲਈ, ਤੁਸੀਂ ਆਪਣੇ ਵਿਚਾਰ ਇਹ 'ਤੇ ਦਿਓਗੇ ਕਿ ਇਹ ਠੀਕ ਹੈ ਕਿ ਆਪਾਂ ਨੂੰ ਇਹ ਕਹਿਣਾ ਬਹੁਤ ਸੌਖਾ ਹੁੰਦਾ ਕਿ ਯਾਰ ਤੁਸੀਂ ਕਿਹਾ ਸੀ ਮੀਂਹ ਪਏਗਾ, ਇੱਕ ਤੇ ਮੀਂਹ ਪਿਆ ਨਹੀਂ। ਲੇਕਿਨ ਜੇ ਤੁਸੀਂ ਹਾਲਾਤ ਦੇਖੋ ਕਿ ਪਾਕਿਸਤਾਨ 'ਚ ਮੀਂਹ ਵਾਧੂ ਪੈ ਗਏ, ਹਰਿਆਣੇ 'ਚ ਵੀ ਪੰਜਾਬ ਨਾਲੋਂ ਚੰਗੇ ਹਾਲਾਤ ਰਹੇ ਹੈ, ਭਾਵੇਂ ਕਿ ਕੁਝ ਜ਼ਿਲ੍ਹੇ ਹਰਿਆਣੇ ਦੇ ਵੀ ਇਸ ਤਰ੍ਹਾਂ ਦੇ ਆ ਜਿੱਥੇ ਵਰਖਾ ਘੱਟ ਹੋਈ ਹੈ, ਪਰੰਤੂ ਫਿਰ ਵੀ ਹਰਿਆਣਾ ਜਿਹੜਾ ਹੈਗਾ 4% ਵਰਖਾ ਘੱਟ ਹੈ ਓਵਰਆਲ, ਕਿਉਂਕਿ ਹਰਿਆਣੇ ਦੇ ਕੁਝ ਹਿੱਸੇ 'ਚ ਮੀਂਹ ਚੰਗਾ ਪੈ ਗਿਆ, ਕੁਝ ਘੱਟ ਪੈ ਗਿਆ, ਸਾਰੇ ਦੀ ਐਵਰੇਜ ਜਿਹੜੀ ਰਲ ਗਈ। ਪਰ ਪੰਜਾਬ ਦੀ ਤਾਂ ਐਵਰੇਜ ਜਿਹੜੀ ਹੈਗੀ 28% ਘੱਟ ਹੈ। ਪੂਰੇ ਭਾਰਤ ਦੇ ਵਿੱਚ 28% ਪੰਜਾਬ 'ਚ ਘੱਟ ਹੈ, 26% ਜੰਮੂ 'ਚ ਘੱਟ ਹੈ, ਆਹ ਈਸਟਰਨ ਸਟੇਟਾਂ ਦੇ ਵਿੱਚ 28% ਵਰਖਾ ਘੱਟ ਹੈ। ਮਤਲਬ ਕਿ ਸਭ ਤੋਂ ਘੱਟ ਵਰਖਾ ਜੇ ਹੋਈ ਹੈ ਤਾਂ ਮਣੀਪੁਰ ਦੇ ਵਿੱਚ 31% ਘੱਟ ਵਰਖਾ ਹੋਈ ਹੈ, ਪਰੰਤੂ ਪੰਜਾਬ ਸਾਡੇ ਇੱਥੇ 28% ਵਰਖਾ ਘੱਟ ਹੈ।
ਇੱਥੇ ਨਾ ਲੇਖ ਲਿਖੇ ਜਾ ਰਹੇ ਹੈ ਕਿ ਮਾਰੂਥਲ ਹਰਾ ਹੋ ਰਿਹਾ ਹੈ, ਪਰੰਤੂ ਪੰਜਾਬ ਸੁੱਕ ਰਿਹਾ ਹੈ, ਕਿਉਂ? ਆਪਾਂ ਨੂੰ ਇਸ ਵਿਸ਼ੇ ਤੇ ਗੱਲ ਕਰਨੀ ਪਊਗੀ। ਦੇਖੋ, ਭਾਵੇਂ ਕਿ ਐਕਚੁਅਲੀ ਸ਼ੁਰੂ ਦੇ ਵਿੱਚ ਮੈਂ ਤੁਹਾਨੂੰ ਇੱਕ ਵੀਡੀਓ ਪਾ ਕੇ ਸਮਝਾਇਆ ਸੀ ਕਿ ਪੂਰੀ ਦੁਨੀਆ ਇੱਕ ਛੋਟਾ ਜਿਹਾ ਪਿੰਡ ਹੈ ਤੇ ਦੁਨੀਆ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਤਰੀਕੇ ਦੀਆਂ ਹਵਾਵਾਂ ਵਗਦੀਆਂ ਹੈ, ਉਹ ਪੂਰੀ ਦੁਨੀਆ ਦਾ ਮੌਸਮ ਕਿਵੇਂ ਰਹੇਗਾ ਉਹਨੂੰ ਪ੍ਰਭਾਵਿਤ ਕਰਦੀਆਂ। ਮਤਲਬ ਕਿ ਜਿਵੇਂ ਕਹਿੰਦੇ ਗਰਮੀ ਜ਼ਿਆਦਾ ਕਿਸਾਨਾਂ ਕਰਕੇ ਪੈ ਗਈ, ਫਲਾਨਾ ਕਰ ਗਈ, ਕਿਸਾਨ ਦਾ ਰੋਲ ਉਹ 'ਚ ਨਹੀਂ ਸੀਗਾ। ਪਰੰਤੂ ਜੇਕਰ ਹਾਲਾਤ ਇਹੋ ਜਿਹੇ ਪੈਦਾ ਹੋ ਜਾਣ ਕਿ ਪੂਰੇ ਭਾਰਤ ਦੇ ਵਿੱਚ ਠੰਡ ਹੋਵੇ ਤੇ ਇਕੱਲੇ ਪੰਜਾਬ 'ਚ ਗਰਮੀ ਪਵੇ, ਤਾਂ ਫੇਰ ਤਾਂ ਕੋਈ ਪੰਜਾਬ ਦਾ ਕਾਰਨ ਹੋਏਗਾ ਨਾ। ਮੰਨ ਲਓ ਕਿ ਪੂਰੇ ਭਾਰਤ 'ਚ ਮੀਂਹ ਨਾ ਪੈਂਦਾ, ਫੇਰ ਤਾਂ ਆਪਾਂ ਕਹਿ ਦਿੰਦੇ ਕਿ ਹਾਂ ਭਾਈ ਪੂਰੇ ਭਾਰਤ 'ਚ ਮੀਂਹ ਨਹੀਂ ਪਿਆ, ਗਲੋਬਲ ਕਾਰਨ ਹੈ। ਪਰੰਤੂ ਐਕਚੁਅਲੀ ਹੋਇਆ ਕੀ ਹੈ, ਪੂਰੇ ਭਾਰਤ ਦੇ ਵਿੱਚ ਬਹੁਤ ਸੋਹਣੇ ਮੀਂਹ ਪਏ, ਪਰੰਤੂ ਸਾਡੇ ਮੀਂਹ ਨਹੀਂ ਪਿਆ, ਅਸੀਂ ਬਹੁਤ ਥੱਲੇ ਰਹਿ ਗਏ ਤੇ ਉਸ ਤੋਂ ਵੀ ਵੱਧ ਸਾਡਾ ਡਿਸਟਰੀਬਿਊਸ਼ਨ ਬੜਾ ਗੰਦਾ ਰਿਹਾ। ਤਾਂ ਫਿਰ ਇਹਦੇ ਕਾਰਨਾਂ ਦੇ ਉੱਪਰ ਸਾਨੂੰ ਜਿਹੜਾ ਹੈਗਾ ਧਿਆਨ ਦੇਣਾ ਪਊਗਾ ਕਿ ਕੀ ਕੀ ਕਾਰਨ ਇਹਦੇ ਰਹੇ ਹੈ। ਵੀਡੀਓ ਤੁਹਾਡੇ ਲਈ ਓਪਨ ਹੈ, ਤੁਸੀਂ ਇਹਦੇ ਉੱਪਰ ਕਮੈਂਟ ਕਰ ਸਕਦੇ ਹੋ ਕਿ ਤੁਹਾਡੇ ਅਨੁਸਾਰ ਕੀ ਕੀ ਕਾਰਨ ਇਹੋ ਜਿਹੇ ਰਹੇ ਹੈ ਕਿ ਜਿਹਦੇ ਕਰਕੇ ਸਾਡੇ ਇੱਥੇ ਵਰਖਾ ਘੱਟ ਹੋਈ ਹੈ। ਜੇ ਕੋਈ ਵਿਅਕਤੀ ਹਜੇ ਵੀ ਸੋਚਦਾ ਕਿ ਨਹੀਂ ਸਾਰੇ ਭਾਰਤ 'ਚ ਵਰਖਾ ਘੱਟ ਹੈ, ਤੇ ਦੁਬਾਰਾ ਫਿਰ ਆਹ ਮਾਨਚਿੱਤਰ ਦੇਖ ਲਓ ਜਾਂ ਆਹ ਡਾਟਾ ਦੇਖ ਲਓ, ਪੂਰੇ ਭਾਰਤ 'ਚ 108% ਵਰਖਾ ਹੋਈ ਹੈ।
10 ਸਟੇਟ ਇਹੋ ਜਿਹੀਆਂ ਜਿੱਥੇ ਕਿ ਆਮ ਨਾਲੋਂ ਵਰਖਾ ਵੱਧ ਹੋਈ ਹੈ, 21 ਸਟੇਟ ਇਹੋ ਜਿਹੀਆਂ ਜਿੱਥੇ ਕਿ ਆਮ ਵਰਗੀ ਵਰਖਾ ਹੋਈ ਹੈ, 5 ਸਟੇਟ ਜਾਂ 5 ਰਾਜ ਜਿਹਦੇ 'ਚ ਪੰਜਾਬ, ਜੰਮੂ ਕਸ਼ਮੀਰ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ ਤੇ ਮਣੀਪੁਰ, ਇਹਨਾਂ ਪੰਜਾਂ ਦੇ ਵਿੱਚ ਹੀ ਵਰਖਾ ਘੱਟ ਹੋਈ ਹੈ। ਬਾਕੀ ਜਿਹੜਾ ਹੈਗਾ ਜਗ੍ਹਾ ਤੇ ਕਿਤੇ ਵਰਖਾ ਘੱਟ ਨਹੀਂ ਹੋਈ। ਫਿਰ ਅਸੀਂ ਰੱਬ ਦੇ ਮਾਂਹ ਮਾਰੇ ਹੈ ਕੀ? ਜੇ ਅਸੀਂ ਮੋਟਾ ਮੋਟਾ ਇਹ ਤੇ ਨਿਗਾਹ ਮਾਰਦੇ ਆਂ, ਫਿਰ ਤੇ ਹੋ ਗਿਆ ਨਾ ਜਿਹੜਾ ਪੂਰੇ ਭਾਰਤ 'ਚ ਵਰਖਾ ਘੱਟ ਹੁੰਦੀ ਗਲੋਬਲ ਕਾਰਨ ਹੈ, ਲੇਕਿਨ ਮੇਰੇ ਗੁਆਂਢ 'ਚ ਵਰਖਾ ਹੋ ਗਈ, ਮੇਰੇ ਨਹੀਂ ਹੋਈ, ਤਾਂ ਫਿਰ ਲੋਕਲ ਕਾਰਨ ਹੈ। ਕਿਵੇਂ? ਹੁਣ ਤੱਕ ਜਿਹੜਾ ਸਾਡਾ ਮਾਲਵਾ ਸੀ, ਨਰਮਾ ਬੈਲਟ ਸੀਗੀ, ਇਹ ਮਾਨਸੂਨ ਦੇ ਵਿੱਚ ਖਿੱਚ ਦਾ ਕੰਮ ਕਰਦਾ ਸੀਗਾ, ਪਰੰਤੂ ਜਦੋਂ ਤੋਂ ਉਸ ਏਰੀਏ ਝੋਨਾ ਹੋਣ ਲੱਗਿਆ, ਉਹਨੇ ਵੈਟਲੈਂਡ ਦਾ ਕੰਮ ਕਰਨਾ ਸ਼ੁਰੂ ਕੀਤਾ, ਉਹਦਾ ਪ੍ਰਭਾਵ ਵੀ ਹੈਗਾ। ਸਭ ਤੋਂ ਵੱਡੀ ਗੱਲ ਹੈਗੀ ਹੈ, ਵੱਡੀ ਗਿਣਤੀ ਦੇ ਵਿੱਚ ਡਿਵੈਲਪਮੈਂਟ ਦੇ ਨਾਂ ਤੇ ਦਰਖਤ ਪੱਟੇ ਗਏ ਆ। ਸੜਕਾਂ ਨੇ ਬਹੁਤ ਪੁਰਾਣੇ ਪੁਰਾਣੇ ਦਰਖਤ ਪੱਟਤੇ ਆ। ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਇਹਨਾਂ ਨੇ ਦਰਖਤ ਲਾਉਣ ਵਾਲੇ ਪਾਸੇ ਧਿਆਨ ਨਹੀਂ ਦਿੱਤਾ। ਜਦੋਂ ਕਿ ਸਾਡੇ ਕੋਲੇ ਦੇਖੋ ਤੁਸੀਂ, ਪੰਚਾਇਤੀ ਜ਼ਮੀਨਾਂ ਹਰ ਪਿੰਡ 'ਚ ਪਈਆਂ। ਤੁਸੀਂ ਇਹ ਵੀ ਜਾਣਦੇ ਹੋ ਕਿ ਕਈ ਪਿੰਡ ਤਾਂ ਇਹੋ ਜਿਹੇ ਹੋਣਗੇ ਜਿੱਥੇ ਆਮ ਕਿਸਾਨ ਦੀ ਜ਼ਮੀਨ 80,000 ਨੂੰ ਕਿੱਲਾ ਠੇਕੇ ਜਾਂਦਾ ਤੇ ਪੰਚਾਇਤ ਵਾਲੀ ਪੈਲੀ ਔਣੇ ਪੌਣੇ ਦਾਮਾਂ ਤੇ ਜਾਂਦੀ ਹੈ। ਰੌਲੇ ਦਾ ਕਾਰਨ ਵੀ ਪੰਚਾਇਤੀ ਜ਼ਮੀਨਾਂ ਬਣਦੀਆਂ ਬਹੁਤ ਸਾਰੇ ਪਿੰਡਾਂ ਦੇ ਵਿੱਚ, ਤੇ ਇਹਨਾਂ ਜ਼ਮੀਨਾਂ ਨੂੰ ਦਰਖਤਾਂ ਥੱਲੇ ਲਿਆਉਣਾ ਚਾਹੀਦਾ ਹੈ, ਸ਼ਾਮਲਾਟਾਂ ਨੂੰ ਦਰਖਤਾਂ ਥੱਲੇ ਲਿਆਉਣਾ ਚਾਹੀਦਾ। ਸਾਡੀਆਂ ਸੜਕਾਂ ਖਾਲੀ ਪਈਆਂ, ਸਾਡੀਆਂ ਨਹਿਰਾਂ ਖਾਲੀ ਪਈਆਂ, ਸਾਡੇ ਜਿਹੜੇ ਸ਼ਾਮਲਾਟਾਂ ਖਾਲੀ ਪਈਆਂ, ਸਾਡੀਆਂ ਪੰਚਾਇਤੀ ਜ਼ਮੀਨਾਂ ਖਾਲੀ ਪਈਆਂ, ਅਸੀਂ ਕਿਉਂ ਨਹੀਂ ਉੱਥੇ ਦਰਖਤ ਲਾਉਂਦੇ? ਸਰਕਾਰ ਨੂੰ ਇਹ ਨੀਤੀਆਂ ਬਣਾਉਣੀਆਂ ਚਾਹੀਦੀਆਂ ਕਿ ਉੱਥੇ ਦਰਖਤ ਲੱਗਣੇ ਚਾਹੀਦੇ, ਤਾਂ ਜਿਹੜਾ ਹੈਗਾ ਸਾਡਾ ਦਰਖਤਾਂ ਥੱਲੇ ਏਰੀਆ ਵੱਧ ਸਕੇ। ਇਕੱਲਾ ਕਿਸਾਨ ਨੂੰ ਦੋਸ਼ ਦੇਈ ਜਾਣਾ ਉਹ ਸਹੀ ਨਹੀਂ ਹੈਗਾ। ਗੱਲ ਹੈਗਾ ਕਿ ਨੀਤੀ ਦੇ ਵਿੱਚ ਜਿਹੜਾ ਹੈਗਾ ਬਦਲਾਅ ਲਿਆਉਣਾ ਪਏਗਾ, ਇੱਕ ਵੱਡੇ ਡਿਸੀਜਨ ਸਰਕਾਰਾਂ ਨੂੰ ਲੈਣੇ ਪੈਣਗੇ, ਤਾਂ ਹੀ ਸਾਡੇ ਇੱਥੇ ਜਿਹੜੇ ਹੈਗੇ ਹਾਲਾਤ ਸਹੀ ਹੋਣਗੇ, ਨਹੀਂ ਤਾਂ ਇਹ ਬਹੁਤ ਵੱਡਾ ਜਿਹੜਾ ਹੈਗਾ ਸੋਚਣ ਵਾਲਾ ਵਿਸ਼ਾ। ਰਾਜਸਥਾਨ ਤੁਹਾਡੇ ਤੋਂ ਵੱਧ ਮੀਂਹ ਪਈ ਜਾਂਦਾ, ਤੁਹਾਡੇ ਕੋਲੇ ਘੱਟ ਪਈ ਜਾਂਦਾ। ਬਾਕੀ ਸਾਡੀ ਮਜਬੂਰੀ ਹੈ, ਜਿਵੇਂ ਹੁਣ ਆਪਾਂ ਝੋਨਾ ਲਾਉਣ ਵੇਲੇ ਕਿਹਾ ਸੀ ਕਿ 10 ਜੂਨ ਨੂੰ ਸਾਡੇ ਝੋਨਾ ਹੋ ਜਾਏ, ਚੰਗੀ ਗੱਲ ਹੈ, ਲੇਕਿਨ ਸਾਡੇ ਕਿਸਾਨ ਜਿਹੜੇ ਹੈਗੇ 10 ਜੂਨ ਤੋਂ ਪਹਿਲਾਂ ਝੋਨਾ ਸ਼ੁਰੂ ਕਰ ਦਿੰਦੇ, ਜਿਹਦੇ ਨਾਲ ਜਿਵੇਂ ਜਿਵੇਂ ਤੁਹਾਡਾ ਝੋਨਾ ਲੱਗਦਾ ਸ਼ੁਰੂ ਹੁੰਦਾ, ਉਵੇਂ ਉਵੇਂ ਜਿਹੜੀ ਮਾਨਸੂਨ ਦੀ ਖਿੱਚ ਹੈ ਉਹ ਘਟਦੀ ਜਾਂਦੀ ਹੈ ਤੇ ਤੁਹਾਡੇ ਵਾਲਾ ਮੀਂਹ ਰਾਜਸਥਾਨ 'ਚ ਪਈ ਜਾਂਦੇ। ਉਹ ਪਾਕਿਸਤਾਨ 'ਚ ਤੁਹਾਡੇ ਨਾਲੋਂ ਵੱਧ ਮੀਂਹ ਪੈ ਗਿਆ। ਆਹ ਜਿਹੜੇ ਬੰਗਾਲ ਦੀ ਖਾੜੀ ਤੋਂ ਚੱਲ ਕੇ ਸਿਸਟਮ ਸਿੱਧਾ ਪੰਜਾਬ ਨੂੰ ਆਉਣੇ ਸੀਗੇ, ਉਹ ਜਿਹੜੇ ਹੈਗੇ ਆ ਘੁੰਮ ਕੇ ਜਿਹੜੇ ਹੈਗੇ ਗੁਜਰਾਤ ਨੂੰ ਜਾਈ ਜਾਂਦੇ ਆ, ਉਹ ਘੁੰਮ ਕੇ ਮੱਧ ਪ੍ਰਦੇਸ਼ ਦੇ ਉੱਤਰ ਨੂੰ ਜਾਈ ਜਾਂਦੇ ਆ। ਮਤਲਬ ਕਿ ਇਹ ਚੀਜ਼ ਸੋਚਣ ਵਾਲੀ ਹੈ। ਬਾਕੀ ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਆਪਣੀ ਰਾਏ ਦਿਓ ਕਿ ਕੀ ਕਾਰਨ।